ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੜ੍ਹਾ ਲਿੰਕ ਸੜਕ ਜਿਹੜੀ ਸੈਲੇ ਨੂੰ ਔਰ ਕੋਟ ਫਤੂਹੀ ਨੂੰ ਜੋੜਦੀ ਆ। ਇਹ ਬੜੇ ਢਾਡੇ ਤੇ ਚਾਣਥੂ ਦੇ ਵਿਚਾਲੇ ਜਿਹਾ ਇਹ ਸੜਕ ਜਿਹੜੀ ਆ ਟੁੱਟ ਗਈ ਹੈ ਵਿਚਾਲਿਓਂ, ਕਿ ਜਿਹੜਾ ਆਪਸ ਵਿੱਚ ਹੀ ਦੋਹਾਂ ਪਿੰਡਾਂ ਦਾ ਲਿੰਕ ਆ ਟੁੱਟ ਗਿਆ ਵਾ, ਹੁਣ ਇੱਥੋਂ ਲੰਘਿਆ ਨਹੀਂ ਜਾਂਦਾ। ਤਾਂ ਪਾਣੀ ਅੱਗੇ ਵੀ ਆਈ ਜਾਂਦਾ ਵਾ, ਅਜੇ ਪਾਣੀ ਦਾ ਕੋਈ ਘਟਦਾ ਨਹੀਂ ਹੈਗਾ। ਕੋਈ ਇਹਨੂੰ ਪਾੜ ਨੂੰ ਪੂਰਨ ਵਾਲਾ ਵੀ ਮੈਨੂੰ ਲੱਗਦਾ ਨਹੀਂ ਕੋਈ ਜਿਗਰਾ ਕਰੇ, ਉਹ ਆਪਣਾ ਕੰਮ ਕਾਰ ਛੱਡ ਕੇ ਇਹਨੂੰ ਕਰੇ। ਆਓ ਤੁਹਾਨੂੰ ਮੈਂ ਇਹਦੀਆਂ ਲਾਈਵ ਤਸਵੀਰਾਂ ਦਿਖਾਉਂਦਾ ਜੀ।
ਆਈ ਹੈ ਜੀ।
ਆਹ ਪਾਣੀ ਅਜੇ ਵੀ ਇੱਥੇ 3-3 ਫੁੱਟ ਚੱਲਦਾ, ਟੋਆ ਪੈ ਗਿਆ ਗੱਭੇ ਤੇ ਆਹ ਪਾਣੀ ਹੜ੍ਹ ਗਿਆ ਵਾ। 1, 2, 3, 4।
ਸਾਨੂੰ ਜੀ ਜਾਣ ਨੂੰ ਬਹੁਤ ਔਖੀ ਹੋਈ ਹੋਈ ਜੀ ਸ਼ਹਿਰ ਨੂੰ।
ਆਪਣਾ ਕੀ ਨਾਂ ਜੀ?
ਅਸੀਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਛੇਤੀ ਤੋਂ ਛੇਤੀ ਇਹਨੂੰ ਠੀਕ ਕਰਾਇਆ ਜਾਵੇ।
ਹਾਂਜੀ।
ਸਾਨੂੰ ਸੌਦਾ ਪੱਤਾ ਲੈਣ ਜਾਣ ਨੂੰ ਬਹੁਤ ਔਖੀ ਹੁੰਦੀ ਆ।
ਇਹ ਕੋਟ ਤੋਂ ਲਿਆਂਦੇ ਜੀ, ਕੋਟ ਫਤੂਹੀ ਤੋਂ?
ਹਾਂਜੀ, ਇਹ ਸਾਡਾ ਮਜਾਰਾ ਡਿੰਗਰੀਆ ਪਿੰਡ ਆ, ਇਹ ਕੋਟ ਫਤੂਹੀ ਨੂੰ ਰਾਹ ਜਾਂਦਾ ਜੀ।
ਆਪਣਾ ਨਾਂ ਕੀ ਆ?
ਮੇਰਾ ਨਾਂ ਜੀ ਪੀਟਰ ਆ।
ਅੱਛਾ ਜੀ।
ਹਾਂਜੀ।
ਤੇ ਪਿੰਡ ਸਾਰੇ ਨੂੰ ਤੰਗੀ ਹੈ ਜੀ?
ਹਾਂਜੀ, ਹਾਂਜੀ, ਬਹੁਤ ਤੰਗੀ ਆ ਜੀ ਪਿੰਡਾਂ ਨੂੰ।
ਠੀਕ ਹੈ ਜੀ।
ਆਣ ਜਾਣ ਨੂੰ ਬਹੁਤ ਔਖੀ ਹੁੰਦੀ ਆ। ਕੋਈ ਬਿਮਾਰ ਬੰਦਾ ਹੋ ਜਾਵੇ ਤਾਂ ਕਿੱਥੇ ਲੈ ਕੇ ਜਾਣਾ ਜੀ ਅਸੀਂ?
ਠੀਕ ਆ, ਆਲੇ ਦੁਆਲੇ ਸ਼ਹਿਰ ਨੂੰ ਤੁਹਾਨੂੰ ਪੈਂਦਾ।
ਜਾਵਾਂਗੇ ਜੀ ਕਿਤੇ?
ਹਾਂਜੀ।
ਇੱਥੇ ਕਿਹੜਾ ਜਹਾਜ਼ ਲੱਗੇ ਹੋਏ ਆ?
ਠੀਕ ਆ ਜੀ।
ਹੁਣ ਰਾਹ ਠੀਕ ਕਰਨ ਕੋਈ ਇੱਥੇ ਆਉਂਦਾ ਨਹੀਂ, ਵੋਟਾਂ ਲੈਣ ਨੂੰ ਸਾਰੇ ਆ ਜਾਂਦੇ ਆ।
ਠੀਕ ਹੈ ਜੀ।
ਇਹ ਗੱਲ ਥੋੜ੍ਹਾ ਆ ਜੀ ਕੋਈ ਵੇ।
ਹਾਂਜੀ, thank you. ਇਹ ਆ ਪਾਣੀ ਆ ਦੇਖੋ ਕਿੱਦਾਂ ਜਾ ਰਿਹਾ। ਬਈ ਇਹ ਆਪਣਾ ਜਾਲ ਲਾ ਕੇ ਖੜ੍ਹੇ ਆ, ਮੈਂ ਦਿਖਾਲਣਾ ਤੁਹਾਨੂੰ। ਇਹਨਾਂ ਨੂੰ ਆਪਣੀਆਂ ਮੱਛੀਆਂ ਦਾ ਸੂਤ ਲੱਗਾ ਵਾ। ਕੁਦਰਤ ਦੀ ਅੱਗੇ ਕਰੋਪੀ ਹੋਈ ਆ, ਇਹਨਾਂ ਨੇ ਉਹ ਜੀਵ ਹੱਤਿਆ ਕਰਕੇ ਹੋਰ ਕਰਨੀ ਆ। ਆਹ ਜਾਲ ਲਾਈ ਬੈਠੇ ਆ, ਬੜੇ ਕਾਹਲੇ ਪਏ ਆ। ਇਹ ਬੜਾ ਢਾਡਾ ਔਰ ਚਾਣਥੂ ਦੇ ਵਿਚਕਾਰੋਂ ਲਾਈਵ ਤਸਵੀਰਾਂ ਦੇ ਰਹੇ ਆ ਜੀ।
ਇੱਧਰ ਦੇਖੋ ਜੀ, ਬੰਦਿਆਂ ਦਾ ਬਹੁਤ ਔਖਾ ਹੋਇਆ, ਦੁੱਧ ਲੈ ਕੇ ਆਇਆ ਜੀ ਮੁੰਡਾ, ਬਹੁਤ ਔਖਾ ਹੋਇਆ ਜੀ।
ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ। ਮੇਰਾ ਕੰਟੈਕਟ ਨੰਬਰ ਹੈਗਾ ਜੀ 9855719816, 9855719816। ਕੰਟੈਕਟ ਕਰੋ, ਤੁਹਾਡੇ ਪਿੰਡ ਕੋਈ ਵੀ ਪਾਣੀ ਆਉਂਦਾ ਜਾਂ ਕੋਈ ਦੁਰਘਟਨਾ ਵਾਪਰਦੀ ਆ, ਕੋਈ ਨਿਊਜ਼ ਹੈਗੀ ਆ ਤੁਹਾਡੇ ਕੋਲ, ਤੇ ਮੈਨੂੰ ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ ਜੀ। Thank you.